ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਵਧੀਆ ਹਾਂ। ਤੇ ਮੈਂ ਥੋੜੀ ਜੀ ਵਧੀਆ ਨਹੀਂ ਆ। ਕਿਉਂ? ਕਿਉਂਕਿ ਮੈਨੂੰ ਇਦਾਂ ਲੱਗ ਰਿਹਾ ਸੀ 2 ਕੁ ਦਿਨਾਂ ਤੋਂ ਮੈਂ ਥੋੜਾ ਜਿਹਾ ਆਪਣੇ ਆਪ ਨੂੰ ਲੋ ਫੀਲ ਕਰ ਰਹੀ ਸੀ। ਮੈਨੂੰ ਇਦਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਫੀਵਰ ਹੋ ਗਿਆ ਵਾ। ਮਤਲਬ ਫੀਵਰ ਇੰਨਾ ਆਉਂਦਾ ਨਹੀਂ ਸੀ ਜਦੋਂ ਟੈਂਪਰੇਚਰ ਚੈੱਕ ਕਰਦੀ ਸੀ, ਤੇ ਫਿਰ ਮੈਨੂੰ ਇਦਾਂ ਲੱਗਦਾ ਸੀ ਕਿ ਮੈਨੂੰ ਟਾਈਫਾਇਡ ਫੀਵਰ, ਕਿਉਂਕਿ ਜਿੱਦਾਂ ਮੈਨੂੰ ਟਾਈਫਾਇਡ ਫੀਵਰ ਹੁੰਦਾ। ਹਾਂ, ਕੀ ਚਾਹੀਦਾ ਤੁਹਾਨੂੰ ਹੁਣ? ਦੱਸ ਮੈਨੂੰ ਕੀ ਚਾਹੀਦਾ? ਬਾਹਰ ਦੇਖਣਾ? ਹੂੰ ਦਾਦੀ ਨਹੀਂ ਆ। ਮੈਨੂੰ ਇਦਾਂ ਲੱਗਦਾ ਸੀ ਕਿ ਮੈਨੂੰ ਟਾਈਫਾਇਡ ਫੀਵਰ ਹੋ ਗਿਆ, ਕਿਉਂਕਿ ਮੈਨੂੰ ਸਾਲ ਬਾਅਦ ਹੋ ਹੀ ਜਾਂਦਾ ਹੁੰਦਾ ਵਾ। ਤੇ ਫਿਰ ਮੈਂ ਟਾਈਫਾਇਡ ਫੀਵਰ ਟੈਸਟ ਕਰਵਾਇਆ ਤੇ ਨਹੀਂ ਸੀ, ਨੈਗੇਟਿਵ ਆਈ ਰਿਪੋਰਟ ਮੇਰੀ। ਤੇ ਫਿਰ ਡਾਕਟਰ ਨੂੰ ਚੈੱਕ ਕਰਾਉਣ ਗਏ ਹੁਣ ਅਸੀਂ ਸ਼ਾਮ ਨੂੰ। ਪਹਿਲਾਂ ਅਸੀਂ ਸਵੇਰੇ ਟਾਈਫਾਇਡ ਟੈਸਟ ਕਰਵਾਇਆ ਤੇ ਦੁਪਹਿਰ ਦੇ ਟਾਈਮ ਰਿਪੋਰਟ ਆਈ ਸੀ ਉਹਦੀ। ਇਬਾਦਤ, ਕੀ ਗੱਲ ਆ? ਮੈਂ ਗੱਲ ਨਾ ਕਰਾਂ, ਨਾ ਕਰਾਂ, ਨਾ ਕਰਾਂ, ਨਾ ਕਰਾਂ। ਤੇ ਫਿਰ ਦੁਪਹਿਰ ਦੇ ਟਾਈਮ ਰਿਪੋਰਟ ਆਈ ਸੀ ਤੇ ਫਿਰ ਸ਼ਾਮ ਨੂੰ ਡਾਕਟਰ ਨੂੰ ਦਿਖਾਉਣ ਵਾਸਤੇ ਆਏ ਤੇ ਡਾਕਟਰ ਨੇ 3 ਦਿਨ ਦੀ ਮੈਡੀਸਨ ਦਿੱਤੀ ਆ। ਤੇ ਫਿਰ ਕਹਿੰਦੇ ਚਲੋ ਦੇਖ ਲਓ, ਜੇ 3 ਦਿਨ ਤੁਹਾਨੂੰ ਫਰਕ ਪੈਂਦਾ, ਜੇ ਤੁਹਾਨੂੰ ਲੱਗੇ ਕਿ ਟੈਂਪਰੇਚਰ 100 ਤੋਂ ਉੱਪਰ ਆਉਂਦਾ ਫਿਰ ਤੁਸੀਂ ਆਇਓ ਤੇ 3 ਦਿਨ ਤੱਕ ਤੁਸੀਂ ਮੈਡੀਸਨ ਲਓ। ਤੇ ਨਾਲੇ ਹੁਣ ਅਸੀਂ ਹੋਰ ਵੀ ਥੋੜਾ ਜਿਹਾ ਕੰਮ ਸੀ ਬਾਜ਼ਾਰ ਵਿੱਚ, ਤੇ ਅਸੀਂ ਸੋਚਿਆ ਅਸੀਂ ਬਾਹਰ ਆਏ ਆ ਤਾਂ ਕਰ ਹੀ ਲਈਏ ਨਾ। ਸ਼ਿੱਪੀ ਲੈਣ ਗਏ ਆਪਣਾ ਸਮਾਨ, ਉਹਨਾਂ ਨੂੰ ਚਾਹੀਦਾ ਸੀ ਕੁਛ। ਤੇ ਨਾਲੇ ਇਬਾਦਤ ਦਾ ਵੀ ਸਮਾਨ ਲੈਣਾ ਸੀ ਥੋੜਾ ਜਿਹਾ, ਬੜੇ ਦਿਨਾਂ ਤੋਂ ਪੈਂਡਿੰਗ ਪਿਆ ਸੀ ਇਬਾਦਤ ਦਾ ਸਮਾਨ ਵੀ। ਤੇ ਹੁਣ ਅਸੀਂ ਬਾਹਰ ਨਿਕਲੇ ਸੀ, ਮੈਂ ਕਿਹਾ ਹੁਣ ਸ਼ਿੱਪੀ ਲੈ ਹੀ ਲੈਨੇ, ਕਿਉਂਕਿ ਬਾਹਰ ਆਉਣ ਨੂੰ ਜੀ ਨਹੀਂ ਕਰਦਾ। ਜੀ ਵੀ ਛੱਡੋ, ਮਤਲਬ ਇੰਨੀ ਜ਼ਿਆਦਾ ਗਰਮੀ ਪੈਂਦੀ ਔਰ ਬੱਚੇ ਨਾਲ ਅਸੀਂ ਬਾਹਰ ਆਉਣਾ ਸਾਨੂੰ ਚੰਗਾ ਨਹੀਂ ਲੱਗਦਾ ਕਿ ਵੀ ਅਸੀਂ ਸਹੀ ਸਮਝੀਏ ਕਿ ਬਾਹਰ ਜਾਣਾ, ਭਾਵੇਂ ਸ਼ਾਮ ਦਾ ਟਾਈਮ ਹੀ ਕਿਉਂ ਹੋਵੇ, ਕਿਉਂਕਿ ਸ਼ਾਮ ਦੇ ਟਾਈਮ ਹੀ ਬਹੁਤ ਸੇਕ ਹੁੰਦਾ ਵਾ। ਤੇ ਸਿਮਰਤ ਵੀ ਆਇਆ, ਸਿਮਰਤ ਦੇ ਨਾਲ ਅਸੀਂ ਵਲੌਗ ਸ਼ੂਟ ਕਰਨੇ ਸੀ ਥੋੜੇ ਜਿਹੇ, ਕਿਉਂਕਿ ਅਸੀਂ ਕੋਈ ਸੀਰੀਜ਼ ਸੋਚੀ ਸੀ ਕਿ ਅਸੀਂ ਉਹ ਬਣਾਵਾਂਗੇ ਉਹਦੇ ਨਾਲ, ਮਾਮੇ ਨਾਲ, ਪਰ ਨਹੀਂ ਬਣਾ ਪਾਏ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਸੀ ਕਦੇ। ਤੇ ਛਿੱਪੀ ਆ ਗਏ ਨੇ, ਆ ਗਏ ਪਾਪਾ, ਹੁਣ ਖੁਸ਼ ਆ? ਖੁਸ਼ ਹਨ? ਫੋਨ ਤਾਂ ਠੀਕ ਹੈ ਪਰ ਹਾਈਟ ਵੀ ਨਹੀਂ ਮਿਲਦੀ।
ਨਹੀਂ, ਪਰ ਹਾਈਟ ਤਾਂ ਜ਼ਰੂਰੀ ਨਾ, ਇਹ ਤਾਂ ਨੀਵੀਂ ਹੈ ਬਹੁਤ। ਛੋਟੀਆਂ ਨਾਲ ਐਡਜਸਟੇਬਲ ਵੀ ਨਹੀਂ ਗਈ।
ਫੋਲਡ ਹੋ ਜਾਏਗਾ।
ਇਹ ਫੋਲਡ ਵੀ ਨਹੀਂ ਹੋਏਗੀ। ਚਲੋ ਬਾਕੀ ਦਾ ਸਮਾਨ ਲੈ ਲਓ, ਫਿਰ ਆਪਾਂ ਆਨਲਾਈਨ ਮੰਗਾ ਲੈਣਾ ਫਸਟ ਕਰਾਈ ਤੋਂ।
ਉਹ ਵੀ ਹੁਣ ਚੈੱਕ ਕਰਨਾ ਪੈਣਾ ਨਾ, ਬਾਅਦ ਚ ਪਤਾ ਲੱਗੇ ਕੋਈ ਹੋਰ ਆ ਗਏ।
ਨਹੀਂ ਨਹੀਂ,
ਸੀਪਰ ਵਗੈਰਾ ਵੀ ਦਿਖਣੇ।
ਸੀਪਰ ਵੀ ਦੇਖ ਲੈਣੇ ਇਹਦੇ। ਟੌਇਜ਼ ਵੀ ਦੇਖੋ ਯਾਰ। ਹੈਂ, ਟੌਇਜ਼ ਦੇਖੋ।
ਸ਼ੈਂਪੂ ਆ।
ਲੈ ਲਓ, ਸ਼ੈਂਪੂ ਲੈ ਲਓ ਇਹਦੇ। ਲਓ ਜੀ, ਹੁਣ ਇੱਧਰ ਕੱਪੜੇ ਦੇਖ ਲਓ। ਮੇਰੀ ਗੱਲ ਸੁਣੋ, ਇਹਦੀਆਂ ਨਿੱਕਰਾਂ ਲਓ, ਕੁਝ ਪਜਾਮੀਆਂ ਵੀ ਲਓ। ਪਜਾਮੀਆਂ ਕਿਉਂਕਿ ਬਾਹਰ ਨੂੰ ਜਦੋਂ ਆਪਾਂ ਵਾਕ ਤੇ ਜਾਣਾ ਹੁੰਦਾ ਤਾਂ ਫਿਰ ਮੱਛਰ ਮੁੱਛਰ ਨਾ ਲੜਨ। ਨਿੱਕਰਾਂ ਦੇਖ ਲਓ, ਮੈਂ ਕਹਿੰਦਾ ਘਰੇ ਪਾਉਣ ਵਾਸਤੇ ਨਾ ਖਾਸੀਆਂ ਸਾਰੀਆਂ, ਉਹਦੇ ਨਾਲ ਸੁੱਖ।
ਨਿੱਕਰਾਂ ਦੇ ਨਾਲ ਆਪਾਂ ਨੂੰ ਵੀ ਲੈਣੇ ਪੈਣਗੇ ਨਾ।
ਉਹਨੂੰ ਟੀ-ਸ਼ਰਟਸ ਜਿਹੀਆਂ ਮਿਲ ਜਾਣਗੀਆਂ।
ਹਾਂ,
ਹੈਂ,
ਇਹ ਹੁਣ ਇਹਨਾਂ ਦੇ ਸਾਈਜ਼ ਮੀਡੀਅਮ ਲਿਖੇ ਹੋਏ ਨੇ, ਕਿੰਨੇ ਇਹ ਪਤਾ ਨਹੀਂ ਨਾ ਸਾਈਜ਼ ਕੀ ਹੈ।
मीडियम नहीं, स्मॉल होगा शायद लिखा हुआ है।
ਐਮ ਲਿਖਿਆ ਹੋਇਆ ਨਾ ਸਾਈਜ਼ ਐਮ।
शायद 6 मंथ बच्चे का आ जाएगा।
ਕਿੰਨੇ ਬੱਚੇ ਹੈ?
6 मंथ बच्चे तक।
ਹਾਂ, 6 ਮੰਥ ਦੀ ਆ ਜੂਗੀ ਕਿਰਨ ਇਹ।
ਹੈ।
ਗੱਚਾ।
ਤੇ ਉਹ ਵੇਖ, ਆਪਣੀ ਦੁਨੀਆ ਚ ਆਈ ਹੈ ਨਾ ਇਹ।
ਬਹੁਤ ਖੁਸ਼ ਆ ਜੇ ਇਬਾਦਤ।
ਕਿਉਂਕਿ ਇਹ ਖੁਸ਼ ਤਾਂ ਵਾ, ਇਹਦੀ ਇਹ ਦੁਨੀਆ ਨੇ ਨਾ ਇਹ ਸਾਰੀ,
ਹਾਂ, ਖਿਲੌਣਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋਈ।
ਕਿਉਂਕਿ ਇਹ ਸਾਰਾ ਸਮਾਨ ਇਹਦੇ ਰਿਲੇਟਡ ਆ ਨਾ ਇੱਥੇ।
ਹਾਂ, ਨੀਂਦ ਵੀ।
ਨੀਂਦ ਵੀ ਆ ਰਹੀ ਆ ਇਹਨੂੰ ਵੈਸੇ, ਪਰ ਖੁਸ਼ ਬਹੁਤ ਆ।
ਹਾਂ ਬਾਬੂ, ਬਾਬੂ, ਹਾਂਜੀ। ਲੋ ਜੀ ਇਬਾਦਤ, ਓਏ ਸੋਹਣੇ।
ਇਹ ਬਹਿਣਾ ਵਾ, ਸੋਣਾ ਨਹੀਂ ਹੈ। ਸੌਣ ਵੱਲ ਨਹੀਂ ਮੈਂ ਤੈਨੂੰ ਬਿਠਾਉਣਾ ਇੱਥੇ।
ਇਹ ਉਹਨੂੰ ਦੇਖ ਰਹੀ ਕਾਰਟੂਨ ਜਿਹੇ ਛਪੇ ਹੋਏ ਨੇ ਇਸ ਦੇ ਉੱਪਰ।
ਕਿਆ
ਲੈ ਟੌਇਜ਼ ਨਾਲ ਖੇਡ ਆਪਣੇ, ਦੇ ਕੱਟੇ ਦੇ ਟੌਇਜ਼।
ਇਹਨੇ ਟੌਇਜ਼ ਕੱਢਦੇ ਆ।
ਫੀਡਿੰਗ ਚੇਅਰ ਅਸੀਂ ਲਿੱਤੀ ਨਹੀਂ। ਫੀਡਿੰਗ ਚੇਅਰ ਤਾਂ ਲਿੱਤੀ ਕਿਉਂਕਿ ਆਨਲਾਈਨ ਉਹੀ ਫੀਡਿੰਗ ਚੇਅਰ ਸੇਮ ਕਾਫੀ ਸਸਤੀ ਦਿਖਾ ਰਹੀ ਸੀ ਤੇ ਆਫਲਾਈਨ ਡਬਲ ਹੀ ਰੇਟ ਤੇ ਦਿਖਾ ਰਹੀ ਸੀ। ਸੋ ਅਸੀਂ ਆਨਲਾਈਨ ਮੰਗਾ ਲਈ ਹੈ, ਉਹ ਆ ਜਾਊਗੀ ਥੋੜੇ ਦਿਨ ਤੱਕ। ਇਹ ਬਾਜੀ ਕਿਹੜੇ ਟੌਇਜ਼ ਦੇ ਨਾਲ ਇਹਨੂੰ ਆ ਬੜੀ ਵਧੀਆ ਲੱਗੀ ਸੀ ਉੱਤੇ ਡੱਕ ਜੀ। ਇਹ ਬਹੁਤ ਖੁਸ਼ ਹੋਈ ਸੀ ਉਹਨੂੰ ਦੇਖ ਕੇ। ਇਹ ਕਿਵੇਂ ਵੇਖ ਰਹੀ ਹੈ, ਹੈ ਨਾ?
ਹਜੇ ਸੈੱਲ ਨਹੀਂ ਹੈਗੇ, ਸੈੱਲ ਪਾਉਣੇ ਪੈਣੇ ਇਹਦੇ ਚ ਨਾ।
ਓ ਮਾਈ ਗॉड, ਦਿਖਾਓ ਇਹਦਾ ਦਿਓ, ਮੈਂ ਸੈੱਲ ਪਾਵਾਂ ਇਹਦਾ।
ਇਹਦਾ ਉਹ ਖੁੱਲ ਸਕਰੂ ਨਾਲ ਖੋਲਣਾ ਪੈਣਾ ਨਾ।
ਸਕਰੂ ਡਰਾਈਵਰ ਕਿੱਥੇ ਹੈ? ਮੈਂ ਲਿਆਵਾਂ, ਕਿੱਥੇ ਪਿਆ ਮੈਨੂੰ ਦੱਸੋ। ਇਬਾਦਤ ਪਾਪਾ,
ਓਏ ਸੋਨੇ,
ਓਏ ਇਬਾਦਤ ਪਾਪਾ,
ਕਿੱਡੀ ਖੁਸ਼ ਹੋ ਰਹੀ।
ਸੋਨੇ ਪਾਪਾ, ਇਬਾਦਤ, ਓਏ ਇਬਾਦਤ ਪਾਪ।
ਇਬਾਦਤ,
ਕਿੰਨੀ
ਮੰਮਾ, ਗਿੱਧਾ ਪਾਓ ਕੁੜੀਓ ਨੀ, ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ ਨੀ, ਗਿੱਧਾ ਪਾਓ ਕੁੜੀਓ।
ਇਬਾਦਤ ਨੂੰ ਫਰੈਂਡ ਮਿਲ ਗਈ ਹੈ।
ਹਾਂ, ਬਹੁਤ ਇੰਜੋਏ ਕਰ ਰਹੀ ਨਾ। ਉਹ ਕਹਿੰਦਾ ਡਾਂਸੀ ਕਰਾਵਾਂ ਤੇ ਡਾਂਸੀ।
ਓਏ ਇਬਾਦਤ ਹੁਣ ਡਾਂਸਿੰਗ ਡੱਕ ਆ ਗਈ, ਚਲਾਵਾਂ?
ਹਾਏ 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 ਹਾਏ
ਓਏ ਓਏ ਹੋਏ,
ਹਾਏ ਹਾਏ ਹਾਏ।
ਇਹ ਗੁੱਡੀ ਉਹਨੇ, ਗੁੱਡੀ ਉਹਨੇ।
ਨਹੀਂ, ਉਹ ਲਾਈਟਨਿੰਗ ਜੀ ਅੱਛੀ ਲੱਗ ਰਹੀ ਹੈ ਨਾ ਇਹਨੂੰ।
ਹਾਂ,
ਉਹ ਕਿੱਧਰ ਚਲੇ ਗਏ ਦੇਖੀ। ਇਹ ਘੈਂਟ ਚੀਜ਼ ਹੈ ਇਹ, ਹਨਾ?
ਇਹਦੇ ਨਾਲ ਕੀ ਹੈ, ਐਂਟਰਟੇਨ ਜਿਹਾ ਡਾਂਸ ਕਰਕੇ ਦਿਖਾਉਂਦਾ ਨਾ ਬੱਚੇ ਨੂੰ।
ਹਾਂ, ਔਰ ਲਾਈਟ ਆ। ਹਾਏ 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 ਹਾਏ, ਬੜੀ ਖੁਸ਼ ਹੋ ਰਹੀ ਹੈ ਦੇਖ ਕੇ।
ਓ ਹੋ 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 ਹੋ, ਇਹਦੇ ਹੁਣ ਆ ਗਏ ਸਾਥੀ, ਆ ਗਏ ਤੇ ਖੇਡਣ ਵਾਸਤੇ ਇਹਦੇ ਨਾਲ।
ਸਹੀ ਗੱਲ ਆ। ਹਾਏ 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 ਹਾਏ, ਉਹਨੇ ਡੇਗ ਦੇਣੇ।
ਯਾਰ ਦੇਖ ਲਓ, ਬੱਚਿਆਂ ਨੂੰ ਖਿਡੌਣਿਆਂ ਦਾ ਕਿੰਨਾ ਚਾਅ ਹੁੰਦਾ ਹੈ ਨਾ।
ਸਹੀ ਗੱਲ ਆ ਯਾਰ। ਓਏ ਓਏ ਓਏ,
ਉਹ ਵੀ ਡਾਂਸ ਕਰ ਰਹੀ ਹੈ। ਯਾ
ਟੈਲਾਂ ਤੇ ਤਿਲਕਦਾ ਜਾ ਰਿਹਾ ਵਿਚਾਰਾ, ਉਹਦੀ ਡਾਇਰੈਕਸ਼ਨ ਹੀ ਘੁੰਮਦੇ ਜਾ ਰਹੀ ਟਰੈਲਾਂ ਤੇ। ਖੁਸ਼ੀਆਂ, ਉਹ ਮੇਰੇ ਪੁੱਤ ਦੀਆਂ ਖੁਸ਼ੀਆਂ।
ਮੇਰੇ ਡੋਲ ਦਾ ਚਿਹਰਾ ਦਿਖਾਇਓ।
ਓਏ ਕਿਊਟੀ ਕਿਊਟੀ, ਓਏ ਕਿੰਨੀ ਸਪੀਡ ਤੇ ਗਈ ਹੋ ਓਏ। ਇਬਾਦਤ,
ਇਬਾਦਤ, ਓਏ ਭੋਲੂ,
ਉਹ ਪਾਪਾ ਬੁਲਾ ਰਹੇ ਪਾਪਾ।
ਖਿਡੌਣੇ ਨਾਲ ਖੇਡ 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 ਖੇਡ, ਖੁਸ਼ੀਆਂ ਮਨਾ ਮਨਾ।
ਖੁਸ਼ ਰਹਿੰਦੀ ਆ, ਟਿੰਡੀ ਜੀ ਨਾ ਹੋਵੇ ਤਾਂ। ਬੜਾ ਵਧੀਆ ਟਾਈਮ, ਹਾਂ, ਇਹਦੇ ਨਾਲ ਬੜਾ ਵਧੀਆ ਟਾਈਮ ਸਪੈਂਡ ਹੁੰਦਾ ਸੀਰੀਅਸਲੀ।
ਇਹਦੇ ਵਾਲ ਵੱਡੇ ਹੋ ਗਏ ਨੇ ਹੁਣ ਇਹਦੇ।
ਜਿੱਦਾਂ ਮੈਂ ਹੁਣ ਨਾ, ਪਹਿਲਾਂ ਇਦਾਂ ਹੁੰਦਾ ਸੀ ਕਿ ਜਿਵੇਂ ਕਹਿੰਦੇ ਸੀ ਨਾ ਕੋਵਿਡ ਦੇ ਦਿਨ ਆਏ, ਘਰੇ ਰਹੋ। ਹੁਣ ਗਰਮੀ ਦੇ ਇੰਨੇ ਦਿਨ ਗੰਦੇ ਆਏ ਆ ਕਿ ਘਰੇ ਰਹਿਣਾ ਵਾਲਾ ਕੰਮ ਬਣਿਆ ਪਿਆ, ਬਾਹਰ ਜਾਣਾ ਪੋਸੀਬਲ ਨਹੀਂ ਆ, ਹਨਾ?
ਪੋਸੀਬਲ ਹੀ ਨਹੀਂ ਹੋ ਰਿਹਾ, ਇੰਨੀ ਸ਼ਾਮ ਨੂੰ ਵੀ ਨਹੀਂ ਨਿਕਲਿਆ ਜਾ ਰਿਹਾ ਯਾਰ।
ਸਹੀ ਗੱਲ ਆ। ਤੇ ਹੁਣ ਤਾਂ ਚਲੋ ਆਪਾਂ ਘਰੇ ਰਹਿੰਦੇ, ਇਬਾਦਤ ਦੇ ਨਾਲ ਜਿਹੜਾ ਟਾਈਮ ਪਤਾ ਹੀ ਨਹੀਂ ਚੱਲਦਾ ਕਦੋਂ ਸਵੇਰ ਪੈਂਦੀ ਆ, ਕਦੋਂ ਰਾਤ ਪੈਂਦੀ ਆ। ਮਤਲਬ ਖੁਸ਼ ਜਿੱਦਾਂ ਦੇ ਅਸੀਂ ਆ ਨਾ ਬੇਸਿਕਲੀ, ਜਿੱਦਾਂ ਦੇ ਮੈਂ ਤੇ ਛਿੱਪੀ ਆ, ਇਬਾਦਤ ਵੀ ਸੇਮ ਉਦਾਂ ਦੀ ਆ। ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਇਹ ਸਾਡੇ ਨੇਚਰ ਤੋਂ ਥੋੜੀ ਡਿਫਰੈਂਟ ਆ। ਖੁਸ਼ ਦਿਲ ਆ, ਹਰ ਟਾਈਮ ਹੈਪੀ ਰਹਿੰਦੀ, ਸਾਡੇ ਨਾਲ ਖੇਡਦੀ ਰਹਿੰਦੀ ਆ।
ਬਿਲਕੁਲ, ਇਸ ਗੱਲੋਂ ਤਾਂ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਕਿਉਂਕਿ ਜਿਵੇਂ ਤੇ ਮੈਂ ਤੇ ਕਿਰਨ ਅਸੀਂ ਹੈਪੀ ਰਹਿੰਦੇ ਹਾਂ, ਖੁਸ਼ ਰਹਿੰਦੇ ਹਾਂ, ਤਾਂ ਹੀ HAPPIEST COUPLE ਆ। ਅਸੀਂ ਖੁਸ਼ ਰਹਿੰਦੇ ਹਾਂ ਸਾਰਾ ਦਿਨ ਤੇ ਸਾਡੀ ਆ ਇਬਾਦਤ ਵੀ ਉਦਾਂ ਹੀ ਹੈ, ਚਿੱਲ ਮੋਡ ਤੇ ਹੀ ਰਹਿੰਦੀ ਹੈ ਸਾਰਾ ਦਿਨ, ਖੁਸ਼ ਰਹਿਣਾ ਇਹਨੇ, ਇੰਜੋਏ ਕਰੀ ਜਾਣਾ, ਅਨਨੈਸੈਸਰੀ ਨਹੀਂ ਰੋਂਦੀ ਵੀ ਨਹੀਂ ਝੂਠ ਬੋਲ ਰਹੇ, ਝੂਠ ਬੋਲ ਰਹੇ ਨੇ।
ਹੁਣ ਤੂੰ ਰੋ ਕੇ ਦੱਸਣਾ ਵੀ ਇਹ ਝੂਠ ਬੋਲਦੇ ਆ।
ਇਬਾਦਤ ਓਏ,
ਖਲੋਏ ਖਲੋਏ ਦਾ ਵੇਖਿਓ ਹੁਣ ਪੜ੍ਹਦੀ। ਆ ਲੈ ਇਬਾਦਤ, ਟੈਲੀਫੋਨ ਲੈ, ਟੈਲੀਫੋਨ।
ਲੈ ਫੋਨ ਕਰ, ਦਾਦੂ ਨੂੰ ਫੋਨ ਕਰ। ਕਰ ਦਾਦੂ ਨੂੰ ਫੋਨ, ਦਾਦੂ, ਦਾਦੂ ਨੂੰ ਫੋਨ ਕਰ, ਕਰ ਦਾਦੀ ਨੂੰ ਵੀ ਕਰ। ਨਾਨੀ ਨਾਲ ਤਾਂ ਹੁਣੀ ਕਰ ਲਈ ਗੱਲ।
ਨਾਨੀ ਨੂੰ ਵੇਖ ਕੇ ਨਹੀਂ ਖੁਸ਼ ਹੁੰਦੀ, ਮਾਮੂ ਨੂੰ ਵੇਖ ਕੇ ਹੁੰਦੀ, ਕਿਉਂਕਿ ਮਾਮੂ ਹੁਣੇ ਇੱਥੇ ਤਾਜ਼ਾ ਤਾਜ਼ਾ ਹੋ ਕੇ ਗਿਆ ਨਾ, ਤੇ ਉਹਨੂੰ ਮਾਮੂ ਦੀ ਸ਼ਕਲ ਚੰਗੀ ਤਰ੍ਹਾਂ ਯਾਦ ਆ ਹੁਣ।
ਹਾਂ। ਚੰਗੀ ਗੱਲ ਏ। ਬਸ ਇਹੀ ਹੈ ਕਿ ਇਹਦੇ ਨਾਲ ਰੌਣਕਾਂ ਨੇ, ਇਹਨਾਂ ਨਾਲ ਲੱਗੇ ਰਹਿੰਦੇ ਆ ਸਾਰਾ ਦਿਹਾੜੀ।
ਸਹੀ ਗੱਲ ਹੈ, ਇਹਦੇ ਨਾਲ ਰੌਣਕਾਂ। ਔਰ ਸਭ ਤੋਂ ਵੱਡੀ ਜਿਹੜੀ ਮੇਨ ਗੱਲ ਤੁਹਾਨੂੰ ਮੈਂ ਦੱਸਦੀ ਆ, ਮਤਲਬ ਮੈਂ ਤੇ ਸ਼ਿੱਪੀ ਆਪਸ 'ਚ ਇਸ ਚੀਜ਼ ਨੂੰ ਸ਼ੇਅਰ ਕਰਦੇ ਸਾਂ। ਜਦੋਂ ਮੇਰੀ ਪ੍ਰੈਗਨੈਂਸੀ ਵਾਲਾ ਟਾਈਮ ਚੱਲ ਰਿਹਾ ਸੀ ਨਾ, ਉਦੋਂ ਮੈਂ ਆਪਣੀ ਪ੍ਰੈਗਨੈਂਸੀ ਟਾਈਮ ਜਿਹੜੇ 9 ਮੰਥ ਆ ਪੂਰੇ ਖੁਸ਼ ਰਹੀ ਆ, ਕਿਸੇ ਚੀਜ਼ ਦੀ ਕੋਈ ਉਹ ਆਪਣੇ ਮਨ ਦੇ ਉੱਤੇ ਟੈਨਸ਼ਨ ਨਹੀਂ ਦਿੱਤੀ।
ਹੂੰ
ਔਰ ਸ਼ਿੱਪੀ ਨੇ ਵੀ ਪੂਰਾ ਸਾਥ ਦਿੱਤਾ। ਜਿਹੜਾ ਕਹਿੰਦੇ ਨਾ ਵੀ ਗੱਲ ਸਹੀ ਹੈ ਕਿ ਹਸਬੈਂਡ ਦਾ ਸਾਥ ਜਿਹੜਾ ਵਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਉਸ ਟਾਈਮ ਦੇ ਉੱਤੇ, ਜਿਹੜਾ ਪ੍ਰੈਗਨੈਂਸੀ ਪੀਰੀਅਡ ਹੁੰਦਾ ਹਨਾ। ਤੇ ਸ਼ਿੱਪੀ ਨੇ ਮੈਨੂੰ ਪੂਰਾ ਸਾਥ ਦਿੱਤਾ। ਮੈਂ ਘੁਮਾਉਣ ਵਾਸਤੇ, ਮੈਂ ਸ਼ਿੱਪੀ ਨੂੰ ਕਿਹਾ, ਸ਼ਿੱਪੀ ਮੈਨੂੰ ਘੁਮਾਉਣ ਵਾਸਤੇ ਵੀ ਲੈ ਕੇ ਗਏ। ਮਤਲਬ ਅਸੀਂ ਸਪੇਨ ਜਿਹੜਾ ਟਾਈਮ ਸਪੈਂਡ ਕਰਕੇ ਆਏ, ਯੂਕੇ ਸਪੈਂਡ ਕਰਕੇ ਆਏ ਆ ਦੀਦੀ ਹੋਣਾ ਨਾਲ, ਔਰ ਸਵਿਟਜ਼ਰਲੈਂਡ ਵੀ ਗਏ ਸੀ ਆਪਾਂ। ਤਿੰਨਾਂ ਕੰਟਰੀਜ਼ ਜਿਹੜਾ ਅਸੀਂ ਟਾਈਮ ਸਪੈਂਡ ਕਰਕੇ ਆਏ ਆ।
ਹੂੰ ਹੂੰ
ਚਲੋ ਸਪੇਨ 'ਚ ਤਾਂ ਆਪਣੀ ਫੈਮਿਲੀ ਹੈ ਹਨਾ, ਉਹਨਾਂ ਦੇ ਨਾਲ ਜਿਹੜਾ ਟਾਈਮ ਸਪੈਂਡ ਕੀਤਾ ਬਹੁਤ ਮਜ਼ਾ ਆਇਆ। ਔਰ ਜਿਹੜੇ ਯੂਕੇ 'ਚ ਸਾਡੇ ਦੀਦੀ, ਮਤਲਬ ਅਸੀਂ ਉਹਨਾਂ ਨੂੰ ਹੀ ਫਸਟ ਟਾਈਮ ਮਿਲੇ ਸੀ। ਔਰ
ਫਸਟ ਟਾਈਮ ਕਾਹਨੂੰ ਮਿਲੇ ਸੀ? ਸੈਕਿੰਡ ਟਾਈਮ ਮਿਲੇ ਸੀ।
ਹਾਂ, ਮਤਲਬ ਫਸਟ ਟਾਈਮ ਦੀਦੀ ਹੋਣੀ ਸਾਡੇ ਕੋਲ, ਫਸਟ ਟਾਈਮ ਦੀਦੀ ਹੋਣੀ ਜਦੋਂ ਮਤਲਬ ਇੰਡੀਆ ਆਏ ਸੀ, ਉਦੋਂ ਸਾਡੇ ਕੋਲ ਆਏ ਸੀ। ਉਹ ਮਤਲਬ ਜਿਵੇਂ ਕਹਿੰਦੇ ਦੁਪਹਿਰ ਦੁਪਹਿਰ ਦਾ ਟਾਈਮ ਆਏ ਸੀ ਹਨਾ।
ਹੂੰ
ਤੇ ਜਦੋਂ ਅਸੀਂ ਉਹਨਾਂ ਕੋਲ ਗਏ, ਉਹਨਾਂ ਕੋਲ ਰਹੇ, ਮਤਲਬ ਟੱਚਵੁੱਡ ਸੀਰੀਅਸਲੀ, ਮਤਲਬ ਬਹੁਤ ਜ਼ਿਆਦਾ ਉਹਨਾਂ ਨੇ ਵਧੀਆ ਮਹਿਮਾਨ ਨਵਾਜੀ ਜਿਹਨੂੰ ਕਹਿੰਦੇ ਆ ਨਾ, ਉਹ ਉਹਨਾਂ ਨੇ ਕੀਤੀ।
ਹੂੰ
ਬਹੁਤ ਨਾਈਸ ਸੀ ਦੀਦੀ ਤੇ ਦੀਦੀ ਹਸਬੈਂਡ, ਦੀਦੀ ਪੂਰੀ ਫੈਮਿਲੀ ਪੂਰੀ ਨਾਈਸ ਸੀ ਹਨਾ,
ਹੂੰ ਮਤਲਬ ਉਹਨਾਂ ਦਿਨਾਂ ਦੇ ਵਿੱਚ ਆਪਾਂ ਇੰਨਾ ਇੰਜੋਏ ਕੀਤਾ ਨਾ,
ਬਹੁਤ ਜ਼ਿਆਦਾ। ਮਤਲਬ ਮੈਨੂੰ ਪ੍ਰੈਗਨੈਂਸੀ ਵਾਲਾ ਜਿਹੜਾ ਟਾਈਮ, ਮਤਲਬ ਜਦੋਂ ਮੈਂ ਗਈ, ਮੈਂ ਦੀਦੀ ਨਾਲ ਜਦੋਂ ਕਿਚਨ 'ਚ ਕੰਮ ਕਰਾਉਣ ਵਾਸਤੇ ਜਾਂਦੀ ਸੀ, ਦੀਦੀ ਕਹਿੰਦੇ ਨਹੀਂ ਤੁਸੀਂ ਇੰਜੋਏ ਕਰੋ। ਮਤਲਬ ਦੀਦੀ ਮੇਰੇ ਤੋਂ ਇੰਨੇ ਵੱਡੇ ਨੇ, ਮਤਲਬ ਭਾਜੀ ਹਨਾ, ਨਹੀਂ ਤੁਸੀਂ ਇੰਜੋਏ ਕਰੋ, ਕੋਈ ਗੱਲ ਨਹੀਂ, ਰੈਸਟ ਕਰੋ ਤੁਸੀਂ। ਮਤਲਬ ਇੰਨਾ ਵਧੀਆ ਟਾਈਮ ਸੀ ਉਹਨਾਂ ਨੇ ਉਸ ਟਾਈਮ ਤੇ ਵੀ ਸਾਡਾ ਕਢਾਇਆ ਹਨਾ। ਤੇ ਉਸ ਤੋਂ ਬਾਅਦ ਇੰਡੀਆ 'ਚ ਵੀ ਸਾਰਾ ਟਾਈਮ ਜਿਹੜਾ ਸੀ ਬਹੁਤ ਜ਼ਿਆਦਾ ਵਧੀਆ ਕੱਢਿਆ। ਤੇ ਇਹ ਗੱਲ ਸਹੀ ਆ ਕਿ ਜਦੋਂ ਕਹਿੰਦੇ ਨਾ ਕਿ ਜਦੋਂ ਬੇਬੀ ਮਤਲਬ ਮਾਂ ਦੇ ਪੇਟ 'ਚ ਹੁੰਦਾ ਵਾ ਤੇ ਉਦੋਂ ਆਪਾਂ ਨੂੰ ਹੈਪੀ ਰਹਿਣਾ ਚਾਹੀਦਾ, ਉਹ ਬੱਚੇ ਦੇ ਉੱਤੇ ਅਸਰ ਹੁੰਦਾ, ਇਹ ਗੱਲ ਸੱਚੀ ਆ।
ਤੇ ਉਹਦਾ ਰਿਜ਼ਲਟ ਸਾਨੂੰ ਆ ਮਿਲਿਆ, ਆ ਮਿਲਿਆ। ਹੱਸੋ ਦੇਵੀ ਸਾਡੀ, ਸਾਡੀ ਹੱਸੋ ਦੇਵੀ ਹੈ, ਹੱਸੋ ਦੇਵੀ।
ਆ ਪਿਆ ਕੁੰਨੂ ਤੁਹਾਡਾ। ਇਹ ਸਾਡੀ ਹੱਸੋ ਦੇਵੀ ਹੈ, ਹੱਸੋ ਦੇਵੀ।
ਓਏ ਸੋਨੇ, ਓਏ ਭੰਬੜੂ, ਓਏ ਸੋਨੇ।
ਸਹੀ ਗੱਲ ਆ, ਇਹ ਜਿਹੜਾ ਰਿਜ਼ਲਟ ਮਿਲਿਆ ਨਾ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ।
ਜਿਹੜਾ ਅਸੀਂ ਪੇਪਰ ਦਿੱਤੇ ਨੇ ਪਿਛਲੇ ਸਾਲ, ਘੁੰਮਣ ਦੇ ਪੇਪਰ।
ਨਹੀਂ ਹਾਂ, ਇਹ ਗੱਲ ਸਹੀ ਹੈ, ਜਿੱਦਾਂ ਡਾਕਟਰ ਕਹਿੰਦੇ ਨੇ ਨਾ ਕਿ ਵੀ ਮਾਂ ਨੂੰ ਕਹਿੰਦੇ ਕਿ ਕਿਸੇ ਪ੍ਰਕਾਰ ਦੀ ਟੈਨਸ਼ਨ ਨਾ ਲਓ ਹਨਾ, ਜਿਹੜੀਆਂ ਮੇਰੀਆਂ ਭੈਣਾਂ ਪ੍ਰੈਗਨੈਂਟਸ ਨੇ, ਜਿਹੜੀਆਂ ਇਸ ਪੀਰੀਅਡ ਚੋਂ ਲੰਘ ਰਹੀਆਂ ਨੇ, ਸੋ ਆਪਣੇ ਆਪ ਨੂੰ ਹੈਪੀ ਰੱਖੋ, ਬਹੁਤ ਵਧੀਆ ਟਾਈਮ ਨਿਕਲਦਾ, ਤੁਹਾਨੂੰ ਪਤਾ ਵੀ ਨਹੀਂ ਚੱਲਿਆ।
ਹੂੰ
ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ ਸ਼ੁਰੂਆਤੀ ਹਨਾ ਪ੍ਰੈਗਨੈਂਸੀ ਦੇ ਟਾਈਮ ਤੇ, ਜਦੋਂ ਸ਼ੁਰੂਆਤੀ ਟਾਈਮ ਸੀ, ਤੇ ਬਾਅਦ ਵਿੱਚ ਹੌਲੀ ਹੌਲੀ ਪਤਾ ਹੀ ਨਹੀਂ ਚੱਲਿਆ 9 ਮਹੀਨੇ ਕਿਹੜੇ ਵੇਲੇ ਚਲੇ ਗਏ।
ਹੂੰ ਪਤਾ ਹੀ ਨਹੀਂ ਲੱਗਿਆ।
ਔਰ ਇਬਾਦਤ ਵੀ ਸਾਡੇ ਕੋਲ ਆ ਗਈ, ਉਹ ਵੀ ਟਾਈਮ ਦਾ ਪਤਾ ਨਹੀਂ ਚੱਲਿਆ।
ਇਬਾਦਤ 6 ਮਹੀਨਿਆਂ ਲਈ ਵੀ ਹੋਣ ਵਾਲੀ ਹੋ ਗਈ ਹੈ।
ਹਾਂ, ਮਤਲਬ 6, 4-5 ਦਿਨ ਰਹਿ ਗਏ, 6 ਮੰਥ ਇਹਦੇ ਹੋ ਜਾਣੇ ਆ ਪੂਰੇ ਕੰਪਲੀਟ ਹੁਣ।
ਸਹੀ ਗੱਲ ਹੈ।
ਸੋ ਇਸ ਕਰਕੇ ਹੈਪੀ ਰਹਿਣਾ ਚਾਹੀਦਾ। ਅਸੀਂ ਬਿਲਕੁਲ ਹੈਪੀ ਰਹੇ ਸੀ ਤੇ ਆ ਸਾਡੀ ਇਬਾਦਤ ਵੀ ਹੈਪੀ ਆ।
ਹੁਣ ਇਹਨੂੰ ਨੀਂਦ ਨੇ ਘੇਰਾ ਪਾ ਲਿਆ ਹੈ ਤੇ ਹਾਂਜੀ ਨੀਂਦਾਂ ਨੇ ਘੇਰੇ ਪਾ ਲਏ ਨੇ।
ਨੀਂਦ ਨੇ ਪੰਬੂ ਨੂੰ।
ਹੈ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਆਏ ਆਏ ਆਏ, ਨੀਨੀ ਆਈ, ਨੀਨੀ ਨੀਨੀ।
ਹੈਂ?
ਹਾਂ,
ਹਾਂ, ਸਵਾਨੀ ਨੂੰ ਹੁਣ। ਹਾਂਜੀ, ਸੋਨਿਆ ਸੋਨਿਆ ਸੋਨਿਆ, ਹਾਂ, ਸੋਨਾ ਸੋਨਾ।
ਨਾਈਆਂ ਕਰ ਲਈਆਂ, ਨਾਈਆਂ ਨਾਈਆਂ ਤੇ ਕਰ ਲਈਆਂ ਸੀ। ਇਹਨੂੰ ਦੋ ਚੀਜ਼ਾਂ ਦਾ ਬੜੀ ਛੇਤੀ ਪਤਾ ਲੱਗਦਾ। ਇੱਕ ਜਦੋਂ ਮੈਂ ਕਹਿੰਦੀ ਨਾਈਆਂ ਕਰਾਂਗੇ ਜੀ ਆਪਾਂ, ਮਤਲਬ ਇਸ ਲਿਹਾਜ਼ੇ ਨਾਲ ਬੋਲਦੀ, ਇਹਨੂੰ ਪਤਾ ਲੱਗ ਜਾਂਦਾ ਹੁਣ ਮੈਂ ਨਹਾਉਣਾ ਵਾ।
ਇਹ ਖੁਸ਼ ਹੁੰਦੀ ਨਹਾਉਣ ਲੱਗੇ ਬਹੁਤ।
ਔਰ ਦੂਜਾ ਜਦੋਂ ਮੈਂ ਕਹੂੰਗੀ ਦੁੱਧੂ ਪੀਵਾਂਗੇ, ਦੁੱਧੂ ਪੀਵਾਂਗੇ, ਇਹਨੂੰ ਪਤਾ ਲੱਗ ਜਾਂਦਾ ਵੀ ਦੁੱਧ ਪੀਣਾ।
ਤੇ ਆ ਜਦੋਂ ਇਹ ਇੱਕ ਆਹ ਸਿਰਹਾਣਾ ਇਹਦਾ ਹੈਗਾ, ਇਹ ਜਦੋਂ ਜਿਸ ਟਾਈਮ ਮੇਰੀ ਗੋਦੀ 'ਚ ਆ ਜਾਂਦਾ ਨਾ, ਇਹ ਉਸ ਟਾਈਮ ਤਾਂ ਇੰਨੀ ਖੁਸ਼ ਹੁੰਦੀ ਨਾ ਇਹ ਵੀ ਇੱਥੇ ਹੁਣ ਸਵਾਏਗਾ।
ਆਹਾ, ਲਓ ਜੀ, ਇਹਨੂੰ ਫੜਿਓ ਫੜਿਓ।
ਫੜਨ ਫੜਦਾ ਨਾ ਬੇਟਾ। ਹੁਣ ਆਪਣੇ ਪਾਪਾ ਕੋਲ ਆ ਗਈ ਏ, ਹੁਣ 2 ਮਿੰਟ ਤੱਕ ਇਹਨੇ ਸੋ ਜਾਣਾ ਹੈ।
ਹੂੰ
ਤੇ ਕੁੱਲ ਮਿਲਾ ਕੇ ਦੋਸਤੋ ਆਹੀ ਹੈ ਕਿ ਖੁਸ਼ ਰਿਹਾ ਕਰੋ। ਖੁਸ਼ ਰਹਿਣ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਖੁਸ਼ ਰਹਿਣ ਦਾ ਕੋਈ ਬਿੱਲ ਨਹੀਂ ਆਉਂਦਾ, ਵੈਸੇ ਹੀ ਖੁਸ਼ ਰਹੋ।
ਹੂੰ ਹੂੰ
ਇਹ ਇਗਨੋਰ ਕਰੋ ਇੱਧਰ ਉੱਧਰ ਦੀ ਨੈਗੇਟਿਵ ਚੀਜ਼ਾਂ ਨੂੰ, let it be, ignore ਕਰੋ। ਕੋਈ ਗਲਤ ਹੋ ਰਿਹਾ ਤੁਹਾਡੇ ਨਾਲ, ਲੀਵ it, ਹਨਾ? ਪਰ ਜਿੰਨਾ ਖੁਸ਼ ਰਹੋਗੇ, ਪੋਜ਼ਿਟਿਵ ਰਹੋਗੇ, ਤਾਂ ਤੁਹਾਡੀ ਲਾਈਫ ਅੱਛੀ ਹੋਏਗੀ, ਗਰੋਥ ਮਿਲੇਗੀ ਤੁਹਾਨੂੰ ਹਰ ਪੱਖੋਂ, ਹਰ ਚੀਜ਼ ਵਧੀਆ ਹੋ ਜਾਏਗੀ।
ਹੂੰ, ਸਹੀ ਗੱਲ ਆ।
ਬਸ ਖੁਸ਼ ਰਹੋ ਯਾਰ।
ਮਤਲਬ ਜ਼ਰੂਰੀ ਨਹੀਂ ਪ੍ਰੈਗਨੈਂਸੀ ਟਾਈਮ, ਵੈਸੇ ਹੀ ਵੀ ਖੁਸ਼ ਰਹੋ।
ਵੈਸੇ ਵੀ ਖੁਸ਼ ਰਿਹਾ ਕਰੋ ਯਾਰ, ਇੱਧਰ ਉੱਧਰ ਦੀਆਂ ਗੱਲਾਂ ਇਗਨੋਰ ਕਰਿਆ ਕਰੋ।
ਹੂੰ
ਔਰ ਗਰਮੀ ਬਹੁਤ ਹੈ, ਘਰੇ ਬੈਠੋ, ਕਿਤੇ ਬਾਹਰ ਨਿਕਲਣ ਦੀ ਲੋੜ ਨਹੀਂ। ਜੇ ਲਾਈਟ ਨਹੀਂ ਆ ਰਹੀ ਘਰੇ, ਚਲੋ ਉਹਦਾ ਆਪਾਂ ਕੁਝ ਨਹੀਂ ਕਰ ਸਕਦੇ, ਪੱਖਿਆਂ ਚੱਲੋ, ਘਰੇ ਰਹੋ।
ਹੂੰ
ਬਾਹਰ ਧੁੱਪ ਨਾਲੋਂ, ਧੁੱਪ 'ਚ ਜਾਣ ਨਾਲੋਂ ਬੈਟਰ ਹੈ you can stay at home. ਤੇ ਹੁਣ ਅਸੀਂ ਕਰੀਏ ਕੰਮ, ਮੈਂ ਇਬਾਦਤ ਨੂੰ ਪਹਿਲਾਂ ਸਵਾ ਦੇਵਾਂ ਤੇ ਮੈਨੂੰ ਬੜੇ ਕੰਮ ਨੇ।
ਹੂੰ
ਤੇ ਹੁਣ ਫਿਰ ਦਿਓ ਇਜਾਜ਼ਤ, ਤੁਹਾਨੂੰ ਮਿਲਦੇ ਆ ਕੱਲ, ਕਿਉਂਕਿ ਅਸੀਂ ਵੀ ਵਲੋਗ 2-3 ਦਿਨ ਬਾਅਦ ਪਾਇਆ, ਕਾਰਨ ਕੀ ਸੀ, ਕਿਰਨ ਥੋੜੇ ਢਿੱਲੇ ਸੀ, ਸੋ ਮੈਂ ਕਿਰਨ ਦੀ ਤੇ ਇਬਾਦਤ ਦੀ ਕੇਅਰ ਕਰ ਰਿਹਾ ਸੀ।
ਹੂੰ
ਸੋ ਮੈਂ ਆਪਣੀ ਕਲਾਸਾਂ ਵੀ ਬੰਦ ਕਰਤੀ ਸੀ, ਕੰਮ ਵੀ ਥੋੜਾ ਜਿਹਾ ਮੈਂ ਡਿਲੇ ਕਰਤਾ, ਬਟ ਹੁਣ ਆਪਾਂ ਕਰਾਂਗੇ ਵਲੋਗ ਐਂਡ ਤੇ ਤੁਹਾਨੂੰ ਮਿਲਦੇ ਆ ਕੱਲ।
ਹੂੰ ਹੂੰ।
Bye bye.